ਹਾਂਜੀ, ਮੈਂ ਬੋਲਦਾ ਬਾਬਾ ਅਮਰੀਕ ਮਹੰਤ, ਹਲਕਾ ਖੇਮਕਰਨ ਤੋਂ। ਡੇਰਾ ਮੇਰਾ ਅਮਰਕੋਟ, ਜਨਮ ਮੇਰਾ ਹੈਗਾ ਪਿੰਡ ਭੂਰਾ ਕੋਨਾ, ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਦਾ। ਤੇ ਮੈਂ ਇੰਨਾ ਕਹਿਣਾ ਚਾਹੁੰਦਾ ਵਾਂ ਕਿ ਨਵਾਂ ਸਾਲ ਸੁੱਖ ਸੁੱਖਾਂ ਨਾਲ ਹਰ ਇੱਕ ਦੇ ਘਰੇ ਆਵੇ ਤੇ ਹਰ ਇੱਕ ਨੂੰ ਤੰਦਰੁਸਤੀ ਮਾਲਕ ਰੱਖੇ। ਦੂਸਰੀ ਗੱਲ ਕਹਿਣਾ ਚਾਹੁੰਦਾ ਵਾਂ, ਜਿਹੜਾ ਸ਼ੰਭੂ ਬਾਰਡਰ ਤੇ ਤੇ ਕਿਸਾਨਾਂ ਦਾ ਮੋਰਚਾ ਲੱਗਾ ਵਾ ਤੇ ਖਨੌਰੀ ਬਾਰਡਰ ਤੇ ਵੱਧ ਚੜ੍ਹ ਕੇ ਨੌਜਵਾਨ ਮੁੰਡੇ ਉਹਨਾਂ ਦਾ ਸਾਥ ਦਿਓ। ਬਾਪੂ ਡੱਲੇ ਸਾਹਿਬ ਜੀ ਅੱਜ ਪੈਂਤੀ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਰੱਖਿਆ ਉਹਨਾਂ, ਤੇ ਵੱਧ ਚੜ੍ਹ ਕੇ ਸਾਥ ਦਿਓ। ਤੇ ਮਹਾਰਾਜ ਸੱਚੇ ਪਾਤਸ਼ਾਹ, ਜਿਹਦੀ ਜ਼ਬਾਨ ਤੇ ਫਤਿਹ ਉਹਦੀ ਜਹਾਨ ਤੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।